ਮਿੱਤਰੋ, ਬਾਰਾਂ ਵੱਜ ਗਏ ਆ ਤੇ ਆਪਾਂ ਹੁਣ ਆਂਡੇ ਵੇਖੀਏ। ਉਹ ਪਾਸੇ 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 ਬਾਹਰ ਜਾਣ ਨੂੰ ਕਰਦੀਆਂ। ਲੈ, ਦੋ ਨਿਕਲ ਗਈਆਂ ਬਾਹਰ। ਚਲੋ ਕੋਈ ਗੱਲ ਨਹੀਂ। ਆਂਡੇ ਲੈਣ ਆਇਆ ਸੀ ਕੋਈ ਤੇ ਆਪਾਂ ਵੇਖੀਏ ਕਿੰਨੇ ਆਂਡੇ ਆ। ਸਵੇਰੇ ਕੋਈ ਵੀ ਆਂਡਾ ਨਹੀਂ ਚੁੱਕਿਆ ਆਪਾਂ, ਤੇ ਜੇ ਕੋਈ ਇੱਕ ਦੋ ਵਜੇ ਤੱਕ ਧੁੱਪ ਨਿਕਲੀ ਫੇਰ ਹੀ ਆਪਾਂ ਛੱਡਾਂਗੇ, ਐਵੇਂ ਨਹੀਂ ਫਾਇਦਾ, ਕਿਉਂਕਿ ਆਂਡੇ ਫਿਰ ਜਿੱਦਣ ਬਾਹਰ ਛੱਡ ਦਈਏ ਇਕੱਠੇ ਵੀਹ ਪੱਚੀ ਆਂਡੇ ਘਟਾ ਜਾਂਦੀਆਂ ਨੇ। ਹੁਣ ਕੋਈ ਆਇਆ ਸੀ ਆਂਡੇ ਲੈਣ, ਆਪਾਂ ਨਾਲ ਦੀ ਨਾਲ। ਲਓ, ਇੱਧਰ ਵੇਖ ਲਈਏ, ਦੋ ਬੈਠੀਆਂ ਨੇ। ਹਾਂ, ਇਹ ਸੋਹਣੀ। ਵੇਖ ਵੇਖ ਵੇਖ, ਉਹ ਲੈ ਆ ਵੇਖੀ ਥੱਲੇ ਵੜਦੀ ਹੁੰਦੇ ਆਂਡਿਆਂ ਦੇ ਉੱਤੇ ਆਉਂਦੀ ਜਾਂਦੀ। ਮੈਂ ਆਉਣਾ ਆਂਡਿਆਂ ਦੇ ਉੱਤੇ। ਆ ਵੇਖੋ, ਹੋਰ ਵੀ ਆਂਡੇ ਥੱਲੇ, ਰੁਕੋ, ਅਹ ਦੋ ਆ। ਲਓ ਜੀ, ਲੈ ਬੈਠੀਆਂ ਟੌਰ ਨਾਲ। ਓਕੇ ਆ। ਰੌਣ ਮੇਰੇ ਉੱਤੇ ਨਾ ਕੋਈ ਵਿੱਠ ਮਾਰਦੀ, ਥੱਲੋਂ ਦੀ ਲੰਘਣ ਲੱਗਾ। ਇਹਨਾਂ 'ਚ ਹੈ ਨਹੀਂ ਕੋਈ ਵੀ। ਪਾਸੇ ਕੁੱਕੜਾ। ਇੱਧਰ ਪਏ ਚਾਰ। ਸਵੇਰੇ ਕੋਈ ਵੀ ਨਹੀਂ ਚੁੱਕਿਆ ਆਪਾਂ। ਇੱਧਰ ਵੇਖ ਲਈਏ, ਹੈ ਬੈਠੀ ਆ। ਅ ਹੈਗਾ ਕੋਈ ਇੱਕ ਹੀ ਆ। ਲਓ ਜੀ, ਇੱਕ ਆ ਗਿਆ। ਹੁਣ ਚੱਲਦੇ ਹਾਂ ਗਾਂਹ। ਪਾਸੇ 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 ਪਾਸੇ। ਇੱਧਰ ਕਿੰਨੇ ਪਏ ਆ? ਤਿੰਨ ਪਏ ਆ। ਇੱਕ, ਦੋ, ਤਿੰਨ। ਸਹੀ ਆ ਯਾਰ, ਅੰਦਰ ਅੰਦਰ ਤਾਂ ਫਾਇਦਾ ਹੈਗਾ। ਅਜੇ ਬਾਰਾਂ ਹੀ ਵੱਜੇ ਆ ਤੇ ਆਂਡੇ ਮੇਰੇ ਹਿਸਾਬ ਨਾਲ ਸਹੀ ਆ ਗਏ ਆ। ਹੂੰ ਇਹਦੇ ਥੱਲੇ ਇੱਕ ਹੀ ਆ। ਜੋ ਸਵੇਰੇ ਦਾਣਾ ਪਾਇਆ ਉਦੋਂ ਮੇਰੇ ਹਿਸਾਬ ਨਾਲ ਛੇ ਸੱਤ ਆਂਡੇ ਸੀਗੇ, ਮੈਂ ਚੱਕੇ ਨਹੀਂ, ਮੈਂ ਇਕੱਠੇ ਹੀ। ਲਓ ਜੀ, ਤਿੰਨ ਇਹਦੇ ਥੱਲੋਂ ਆ ਗਏ। ਗਾਂਹ ਆ ਜਾਓ। ਹੁਣ ਇੱਧਰ ਵੇਖ ਲਈਏ ਨਿੱਕੀ ਜੀ, ਦੋ ਇਹਦੇ ਥੱਲੇ ਆ ਗਏ। ਲਓ ਜੀ, ਇਹਨਾਂ ਹੁਣੇ ਹੀ ਦਿੱਤੇ ਲੱਗਦਾ, ਦੋਵੇਂ ਖੜੀਆਂ ਨੇ। ਕਿੰਨੇ ਆ? ਦੋ ਤੇ ਇੱਕ ਹੋਰ ਹੈ। ਹੁਣ ਇਹਦੇ ਥੱਲੇ ਵੇਖ ਲਿਆ, ਤਾਂ ਸਾਈਡ ਤੇ ਹੀ ਪਈ ਆ। ਨਾ, ਤਿੰਨ ਤੇ ਓਏ ਚਾਰ। ਲਓ ਜੀ, ਆਹ ਆਂਡੇ ਆ ਗਏ ਆ। ਬਾਰਾਂ ਹੀ ਵੱਜੇ ਸਾਰੇ ਸਵੇਰ ਦੇ। ਤੇ ਕਰ ਲਿਆ ਜੀ ਫੋਲੋ। ਕੋਈ ਆਇਆ ਸੀ, ਨਾਲੇ ਆਂਡੇ ਦੇ ਦੀ ਆਪਾਂ। ਆਹ ਦੇ ਤੇ ਆਪਾਂ ਵੀਹ ਆਂਡੇ।